ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਦੀ ਵਿਸ਼ੇਸ਼ ਰਿਪੋਰਟ। ਨਗਰ ਕੌਂਸਲ ਖਰੜ ਦੇ ਪ੍ਰਧਾਨ ਦੀ ਹੋਈ ਤਾਜਪੋਸ਼ੀ, ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਰਹੇ ਮੌਜੂਦ। ਨਗਰ ਕੌਂਸਲ ਖਰੜ ਵਿਖੇ ਅੱਜ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਹੋਇਆ, ਉਪਰੰਤ ਪਾਠੀ ਸਿੰਘਾਂ ਵੱਲੋਂ ਕੀਤੇ ਗਏ ਕੀਰਤਨ ਦਾ ਆਨੰਦ ਸੰਗਤਾਂ ਨੇ ਮਾਣਿਆ। ਇਸ ਤੋਂ ਬਾਅਦ ਡਾਕਟਰ ਗੁਰਪ੍ਰੀਤ ਕੌਰ, ਡਾਕਟਰ ਰਵਜੋਤ ਸਿੰਘ ਕੈਬਨਿਟ ਮੰਤਰੀ ਅਤੇ ਐਮਐਲਏ ਬੀਬੀ ਅਨਮੋਲ ਗਗਨ ਮਾਨ ਨੇ ਪਹਿਲਾਂ ਬੀਬੀ ਅੰਜੂ ਚੰਦਰ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਾ ਕੇ ਪ੍ਰਧਾਨ ਦੀ ਸੀਟ ਤੇ ਬਿਠਾਇਆ। ਬੀਬੀ ਅੰਜੂ ਚੰਦਰ ਦੇ ਸਰੋਪੇ ਵੀ ਪਾਏ ਅਤੇ ਉਹਨਾਂ ਦੀ ਨਗਰ ਕੌਂਸਲ ਦੇ ਪ੍ਰਧਾਨ ਦੇ ਤੌਰ ਤੇ ਤਾਜਪੋਸ਼ੀ ਵੀ ਕੀਤੀ ਗਈ।
ਮੈਂ ਅੱਜ ਤੁਹਾਡੀ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦੀ ਹਾਂ ਜਿਹੜੇ ਇੱਥੇ ਪਹੁੰਚੇ ਹੋ, ਤੇ ਮੈਂ ਤੁਹਾਨੂੰ ਯਕੀਨ ਦਿਵਾਉਂਦੀ ਹਾਂ ਕਿ ਸਮਾਂ ਚਾਹੇ ਘੱਟ ਹੈ, 1.5 ਸਾਲ ਦਾ ਸਮਾਂ ਹੈ, ਪਰ ਸਾਡੀ ਭੈਣ ਅੰਜੂ ਚੰਦਰ ਜੀ ਉਹ ਪੂਰੀ ਮਿਹਨਤ ਨਾਲ, ਹੌਸਲੇ ਨਾਲ ਕੰਮ ਕਰਨਗੇ। ਤੁਹਾਡੇ ਗਲੀਆਂ, ਨਾਲੀਆਂ, ਸੀਵਰੇਜ, ਸਟਰੀਟ ਲਾਈਟਾਂ ਦਾ ਜਿਹੜਾ ਵੀ ਕੰਮ ਹੈ, ਹਰ ਪਿੰਡ ਨੂੰ, ਹਰ ਸ਼ਹਿਰ ਦੇ ਸਕੂਲਾਂ ਨੂੰ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ ਕਿ ਸਕੂਲਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹਨੂੰ ਵਧੀਆ ਤੋਂ ਵਧੀਆ ਕੀਤਾ ਜਾਵੇ, ਸਾਡੇ ਬੱਚਿਆਂ ਨੂੰ ਕੋਈ ਦਿੱਕਤ ਨਾ ਆਵੇ, ਸਾਡੇ ਬੱਚੇ ਪੜ੍ਹਨ ਲਿਖਣ, ਇੱਥੇ ਹੀ ਨੌਕਰੀ ਕਰਨ। ਤੁਸੀਂ ਦੇਖਿਆ ਹੋਊਗਾ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਬੱਚਾ 12ਵੀਂ ਕਰਦਾ ਸੀ, ਉਹ ਸੋਚਦਾ ਸੀ ਵੀ ਜਿਵੇਂ ਤਿਵੇਂ ਕਰਜ਼ਾ ਲਈਏ, ਕਿਸੇ ਰਿਸ਼ਤੇਦਾਰ ਤੋਂ ਪੈਸਾ ਫੜ ਲਈਏ, ਬਾਹਰ ਚਲ ਜਾਈਏ। ਹਰੇਕ ਬੱਚੇ ਦੇ ਮੂੰਹ ਤੇ ਇੱਕੇ ਗੱਲ ਹੁੰਦੀ ਸੀ ਵੀ ਅਸੀਂ ਬਾਹਰ ਜਾਣਾ, ਅਸੀਂ ਇੱਥੇ ਨਹੀਂ ਰਹਿਣਾ। ਤੇ ਮਾਪਿਓ ਵੀ ਇਹੀ ਸੋਚਦੇ ਸੀ ਵੀ ਇੱਥੇ ਮਾੜੀ ਸੰਗਤ 'ਚ ਪਊਗਾ, ਇਹ ਤੋਂ ਚੰਗਾ ਆਪਾਂ ਚਾਰ ਪੈਸੇ ਇਕੱਠੇ ਕਰਕੇ ਇਹਨੂੰ ਬਾਹਰ ਭੇਜ ਦਿੰਦੇ ਹਾਂ। ਜਦੋਂ ਮਾਪਿਓ ਆਸਾਂ ਉਮੀਦਾਂ ਨਾਲ ਬੱਚਾ ਬਾਹਰ ਭੇਜਦੇ ਸੀਗੇ ਤੇ ਕਈ ਵਾਰ ਬੱਚਿਆਂ ਨਾਲ ਉੱਥੇ ਇਹੋ ਜਿਹੀ ਦੁਰਘਟਨਾ ਹੋ ਜਾਂਦੀ ਸੀ ਕਿ ਬੱਚਿਆਂ ਦੀ ਲਾਸ਼ ਹੀ ਵਾਪਸ ਮੁੜਦੀ ਸੀ, ਬੱਚਾ ਵਾਪਸ ਨਹੀਂ ਸੀ ਆਉਂਦਾ। ਤੁਸੀਂ ਵੀ ਦੇਖਿਆ ਹੋਊਗਾ ਸੋਸ਼ਲ ਮੀਡੀਆ ਤੇ, ਟੀਵੀ ਤੇ ਆਪਾਂ ਨੂੰ ਕਈ ਵਾਰੀ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸੀ ਜਿਹਦੇ ਨਾਲ ਆਪਦਾ ਬੰਦੇ ਦਾ ਦਿਲ ਦੁਖਦਾ ਸੀ ਵੀ 10 ਮਹੀਨੇ ਹੋਏ ਨੇ ਅਜੇ ਬਾਹਰ ਗਿਆ ਨੂੰ ਤੇ ਬੱਚੇ ਦੀ ਲਾਸ਼ ਆ ਰਹੀ।
ਮੈਡਮ ਅਨਮੋਲ ਗਗਨ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਰੱਖ ਕੇ ਪ੍ਰਧਾਨ ਦਾ ਨਾਮ ਇਹਨਾਂ ਨੇ ਮੇਰਾ ਰੱਖਿਆ। ਬਾਕੀ ਮੈਂ ਸਾਰੇ ਐਮਸੀ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਮੈਨੂੰ ਚੁਣਿਆ, ਇਹਨਾਂ ਨੇ ਮੇਰੇ ਤੇ ਭਰੋਸਾ ਦਿਖਾਇਆ। ਤੇ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ, ਖਰੜ ਸ਼ਹਿਰ ਨੂੰ ਪੂਰਾ ਭਰੋਸਾ ਦਿੰਦੀ ਹਾਂ ਕਿ ਅਸੀਂ ਇੱਕ ਟੀਮ ਬਣ ਕੇ ਮੈਡਮ ਦੀ ਰਹਿਨੁਮਾਈ ਦੇ ਵਿੱਚ ਹੀ ਪੂਰੇ ਸ਼ਹਿਰ ਦਾ ਵਿਕਾਸ ਕਰਾਂਗੇ। ਜਿਹੜੇ ਵੀ ਕੰਮ ਨਹੀਂ ਹੋਏ, ਮੀਟਿੰਗਸ ਹੀ ਨਹੀਂ ਸੀ ਹੁੰਦੀਆਂ, ਤੁਹਾਨੂੰ ਪਤਾ ਹੀ ਹੈ, ਇਸ ਕਰਕੇ ਕੰਮ ਪਿਛੜਦੇ ਗਏ। ਐਸਟੀਮੇਟ ਪਾਸ ਹੋਣਗੇ ਮੀਟਿੰਗ ਦੇ ਵਿੱਚ ਤਾਂ ਹੀ ਕੰਮ ਚੱਲਦਾ ਸ਼ਹਿਰ ਦਾ, ਤੇ ਉਹ ਚੀਜ਼ ਦੀ ਸਮਝ ਦੀ ਘਾਟ ਸੀ।
15 ਦਿਨ ਬਾਅਦ ਮੀਟਿੰਗ ਰੱਖਾਂਗੇ ਅਸੀਂ, 15 ਦਿਨ ਬਾਅਦ।
ਹੁਣ ਅਸੀਂ ਮੀਟਿੰਗ ਰੱਖਾਂਗੇ, ਹਰ ਮਹੀਨੇ ਦੋ ਦੋ ਮੀਟਿੰਗਸ ਰੱਖਾਂਗੇ।
ਹਰ ਮਹੀਨੇ ਦੋ ਮੀਟਿੰਗ।
ਤੇ ਜਿਹੜੇ ਜਿਹੜੇ ਕੰਮ ਹੈ, ਐਮਸੀ ਸਾਹਿਬਾਨਾਂ ਨੂੰ ਸਾਰਿਆਂ ਨੂੰ ਕਹਾਂਗੇ ਥੋੜ੍ਹੇ ਥੋੜ੍ਹੇ ਕੰਮ ਪਵਾਈ ਚੱਲੋ ਹਰ ਮੀਟਿੰਗ ਦੇ ਵਿੱਚ, ਤਾਂ ਕਿ ਸਮੂਥਲੀ ਕੰਮ ਸ਼ਹਿਰ ਦਾ ਚੱਲਦਾ ਰਹੇ।
ਮੇਜਰ ਰੋਡ ਦਾ ਸਭ ਤੋਂ ਪਹਿਲਾਂ ਕਰ ਦਿਓ।
ਮੈਮ, ਇੱਕ ਮੁੱਦਾ ਹੋਰ ਵੀ ਬਹੁਤ ਵੱਡਾ ਹੈ, ਕੂੜੇ ਦੇ ਡੰਪਾਂ ਨੂੰ ਲੈ ਕੇ। ਜਿੱਥੇ ਜਿੱਥੇ ਵੀ ਦੇਖਿਆ ਜਾਏ, ਕੂੜੇ ਦੇ ਡੰਪ ਐਨੇ ਕੁ ਜ਼ਿਆਦਾ ਹੋ ਚੁੱਕੇ ਆ, ਵਰਕਰਸ ਆਲਵੇਜ਼ ਹੜਤਾਲ ਤੇ ਰਹਿੰਦੇ ਨੇ। ਸੋ ਉਹਦੇ ਬਾਰੇ ਤੁਹਾਡੇ ਥਰੂ ਕੀ ਹੱਲ ਹੋ ਸਕਦਾ?
ਦੇਖੋ, ਅਸੀਂ ਨਾ ਕੂੜੇ ਦੇ ਡੰਪਾਂ ਨੂੰ ਚੱਕਣ ਦੇ ਲਈ ਲਗਾਤਾਰ ਲੱਗੇ ਹੋਏ ਆ। ਪਿਛਲੇ ਦਿਨਾਂ ਦੇ ਦੌਰਾਨ ਹੀ ਉਹ ਸਾਹਿਬ ਅਸੀਂ ਕੂੜੇ ਦਾ ਟੈਂਡਰ ਦੋ ਲੋਕਾਂ ਨੂੰ ਦੇ ਚੁੱਕੇ ਆ। ਵਿੱਚ ਇੱਕ ਬੰਦੇ ਨੇ ਤਾਂ ਉਹਦਾ ਟਾਈਮ ਵੇਸਟ ਹੀ ਕੀਤਾ। ਹੁਣ ਵਾਲੇ ਜਿਨ੍ਹਾਂ ਨੂੰ ਦਿੱਤਾ ਹੋਇਆ ਉਹ ਕਰ ਰਹੇ ਆ ਨਾ। ਇਹਨੂੰ ਆਪਾਂ ਲੈ ਕੇ ਕਿੱਥੇ ਜਾ ਰਹੇ ਆ? ਜੋ ਮੈਂ ਕਿਹਾ ਸੀ ਵੀ ਇਹਨੂੰ ਕਿੱਥੇ ਦੂਸਰੀ ਥਾਂ ਤੇ, ਕਿਉਂਕਿ ਜਿੰਨਾ ਉਹ ਟਰੀਟ ਕਰਦੇ ਆ, ਓਨਾ ਨਵਾਂ ਪਾ ਦਿੰਦੇ ਆ। ਉਹਨੂੰ ਆਪਾਂ ਅੱਗੇ ਕਿੱਥੇ ਡਿਸਪੋਜ਼ ਕਿੱਥੇ ਕਰਦੇ ਪਏ ਆ?
ਆਪਣਾ ਮੈਡਮ ਜਿਹੜਾ
ਹਾਂਜੀ।
2 ਸਾਲ ਦਾ ਸਾਡਾ ਡੋਰ ਟੂ ਡੋਰ ਦਾ ਪੰਜਾਬ ਦਾ ਟੈਂਡਰ
ਹਾਂਜੀ।
ਆਪਣਾ ਵੀ 6.5 ਕਰੋੜ।
ਅੱਛਾ ਜੀ। ਅਸੀਂ ਇਹਦਾ ਪੂਰਾ ਜੀ ਕੂੜੇ ਦਾ ਪਲਾਨ ਬਣਾ ਰਹੇ ਹਾਂ, ਸਾਨੂੰ ਥੋੜਾ ਸਮਾਂ ਦਿਓ। ਸਾਡੇ ਮੈਡਮ ਅੰਜੂ ਚੰਦਰ ਜੀ ਨੂੰ ਅਸੀਂ ਪ੍ਰਧਾਨ ਦੀ ਜਿਹੜੀ ਕੁਰਸੀ ਦਾ ਉਹ ਚਾਰਜ ਦਿੱਤਾ। ਅੱਜ ਸਾਡੇ 'ਚ ਸਾਡੇ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਆ ਕੇ ਇਹਨਾਂ ਨੂੰ ਚਾਰਜ ਦੇ ਕੇ ਗਏ ਆ। ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ ਇਹਨਾਂ ਨੂੰ ਚਾਰਜ ਦੇ ਕੇ ਗਏ ਆ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੇ ਅੱਜ ਅੰਜੂ ਚੰਦਰ ਜੀ ਨੇ ਇਹ ਜਿਹੜੀ ਜ਼ਿੰਮੇਵਾਰੀ ਆ ਆਪਣੀ ਸੰਭਾਲੀ ਹੈ ਤੇ ਸਾਨੂੰ ਬੇਹੱਦ ਜਿਹੜੀਆਂ ਉਮੀਦਾਂ ਨੇ, ਜਿਸ ਉਮੀਦ ਦੇ ਨਾਲ ਅੰਜੂ ਚੰਦਰ ਜੀ ਨੂੰ ਇਹ ਜ਼ਿੰਮੇਵਾਰੀ ਸੰਭਾਲੀ ਗਈ ਹੈ, ਉਸ ਉਮੀਦ ਉੱਤੇ ਇਹ ਖਰੇ ਉਤਰਨਗੇ।
ਤੇ ਮੈਂ ਆਪਣੇ ਵੱਲੋਂ, ਆਪਣੇ ਮਹਿਕਮੇ ਵੱਲੋਂ ਤੇ ਵਧਾਈ ਦਿੰਦਾ ਸਾਰੇ ਹਲਕਾ ਨਿਵਾਸੀਆਂ ਨੂੰ ਤੇ ਸਭ ਤੋਂ ਵੱਡੀ ਵਧਾਈ ਸਾਡੇ ਹਰ ਦਿਲ ਅਜ਼ੀਜ਼ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਹਮੇਸ਼ਾ ਹੀ ਇਹ ਸੋਚ ਹੁੰਦੀ ਆ, ਹਮੇਸ਼ਾ ਹੀ ਉਹ ਵਿਚਾਰਾਂ ਹੁੰਦੀਆਂ ਕਿ ਕਿਸ ਤਰ੍ਹਾਂ ਅਸੀਂ ਆਪਾਂ ਪੰਜਾਬ ਨੂੰ, ਪੰਜਾਬ ਦੇ ਸ਼ਹਿਰਾਂ ਨੂੰ, ਪੰਜਾਬ ਦੇ ਪਿੰਡਾਂ ਨੂੰ ਅਸੀਂ ਆਪਾਂ ਇੱਕ ਇਹੋ ਜਿਹੇ ਅਸੀਂ ਆਪਾਂ ਇੱਕ ਇਸ ਰਾਹ ਤੇ ਲੈ ਕੇ ਚੱਲੀਏ ਤਾਂ ਕਿ ਹਰ ਪਾਸੇ ਸਰਬਪੱਖੀ ਜਿਹੜਾ ਵਿਕਾਸ ਹੋਵੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਆਪਣੇ ਵੱਲੋਂ ਮੈਂ ਸਾਰੀ ਆਈ ਹੋਈ ਸੰਗਤ ਦਾ ਮੈਂ ਧੰਨਵਾਦ ਕਰਦਾ ਤੇ ਵਧਾਈ ਵੀ ਦਿੰਦਾ ਤੇ ਵਧਾਈ ਮੇਰੇ ਵੱਲੋਂ ਸਾਡੇ ਇੱਥੋਂ ਦੇ ਲੋਕਲ ਐਮਐਲਏ ਮੈਡਮ ਅਨਮੋਲ ਗਗਨ ਮਾਨ ਜੀ, ਉਹਨਾਂ ਦੀ ਪੂਰੀ ਟੀਮ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਵਧਾਈ ਮੇਰੇ ਵੱਲੋਂ।